ਦੇਖੋ, ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਲੱਗ ਰਿਹਾ ਕਿ ਕੋਈ ਮੈਂਬਰ ਪਾਰਲੀਮੈਂਟ ਹੈ ਹੀ ਨਹੀਂ ਹੈ। ਜਿਹੜਾ ਸਾਡਾ ਭਰਾ ਜਿਹੜਾ ਇੱਥੋਂ ਜਿੱਤ ਕੇ ਗਿਆ ਹੈ, ਇੱਕ ਤੇ ਉਹ ਸਿਰਫ ਦਿੱਲੀ ਤੱਕ ਮਹਦੂਦ ਰਹਿ ਗਏ। ਉਹਨਾਂ ਨੂੰ ਵੀਕਐਂਡ ਦੇ ਉੱਤੇ ਇੱਥੇ ਦੇਖਣ ਨੂੰ ਮਿਲਦੇ ਆ। ਉਹਨਾਂ ਦਾ ਪਰਿਵਾਰ ਵੀ ਉੱਥੇ ਹੈ, ਉਹਨਾਂ ਦਾ ਰਹਿਣਾ ਸਹਿਣਾ ਵੀ ਉੱਥੇ ਹੈ। ਇੱਥੋਂ ਦੇ ਲੋਕ ਜਿਹੜੇ ਆ, ਉਹ ਠੱਗੇ ਜਿਹੇ ਮਹਿਸੂਸ ਕਰਦੇ ਨੇ ਕਿ ਵੀ ਜਨਤਾ ਤੇ ਸਵਾਲ ਪੁੱਛਦੀ ਹੈ ਜੀ, ਤੁਹਾਨੂੰ ਅਸੀਂ ਗੱਡੀ ਦੀ ਚਾਬੀ ਫੜਾਈ ਹੈ, ਹੁਣ ਗੱਡੀ ਚਲਾ ਕੇ ਡੈਸਟੀਨੇਸ਼ਨ ਤੱਕ ਪਹੁੰਚਾਉਣਾ ਤੁਹਾਡਾ ਕੰਮ ਹੈ। ਰਸਤੇ ਦੇ ਟੋਏ ਜਿਹੜੇ ਹੈਗੇ ਆ, ਉਹ ਗਿਣਾ ਗਿਣਾ ਕੇ ਤੁਸੀਂ ਇਹ ਦੱਸੀ ਜਾਓ, ਇਹਦਾ ਤੇ ਕੋਈ ਫਾਇਦਾ।
ਚੰਡੀਗੜ੍ਹ ਦੇ ਭਾਜਪਾ ਦੇ ਸੀਨੀਅਰ ਲੀਡਰ ਸੰਜੇ ਟੰਡਨ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਜੋ ਚੰਡੀਗੜ੍ਹ ਦੇ ਵਿੱਚ ਜਿਸ ਤਰੀਕੇ ਇਹਨਾਂ ਦਾ ਮੇਅਰ ਵੀ ਹੈ ਤੇ ਚੰਡੀਗੜ੍ਹ ਦੇ ਵਿੱਚ ਕਾਫੀ ਲੋਕਾਂ ਦੀ ਸ਼ਿਕਾਇਤਾਂ ਵੀ ਨੇ ਕਿ ਸੜਕਾਂ ਦਾ ਬੁਰਾ ਹਾਲ ਹੈ ਤੇ ਹੋਰ ਵੀ ਡੰਪਿੰਗ ਗਰਾਊਂਡ ਨੂੰ ਲੈ ਕੇ ਕਾਫੀ ਸਵਾਲ ਨੇ। ਤਾਂ ਇਸ ਨੂੰ ਲੈ ਕੇ ਪੰਜਾਬ ਦੀ ਰਾਜਨੀਤੀ ਬਾਰੇ ਵੀ ਗੱਲਬਾਤ ਕਰਾਂਗੇ। ਦੂਜੇ ਪਾਸੇ ਭਾਜਪਾ ਹੁਣ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਪੈਰ ਪਸਾਰ ਰਹੀ ਹੈ, 2027 ਦੀ ਕਿਸ ਤਰੀਕੇ ਦੀ ਜਿਹੜੀ ਅੱਗੇ ਰਣਨੀਤੀ ਤਿਆਰ ਕਰ ਰਹੀ ਹੈ, ਕਿਉਂਕਿ ਇਹਨਾਂ ਨੇ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਇੱਥੋਂ MP ਦੀ ਚੋਣ ਵੀ ਲੜੀ ਸੀ। ਤਾਂ ਕਾਫੀ ਜਿਹੜੇ ਸਵਾਲ ਗੱਲਬਾਤ ਕਰਨ ਲਈ ਸਾਡੇ ਨਾਲ ਸੰਜੇ ਟੰਡਨ ਜੀ ਹੋਣਗੇ। ਅੱਜ ਇੱਕ ਸਮਾਗਮ ਦੇ ਵਿੱਚ ਪਹੁੰਚੇ ਹੋਏ ਸੀ, ਉੱਥੇ ਉਹਨਾਂ ਨੇ ਆਪਣਾ ਸੰਬੋਧਨ ਵੀ ਕੀਤਾ ਹੈ ਤੇ ਦੂਜੇ ਪਾਸੇ ਗੱਲਬਾਤ ਕਰਦੇ ਸੰਜੇ ਟੰਡਨ। ਸੰਜੇ ਟੰਡਨ ਜੀ ਸਾਡੇ ਨਾਲ ਨੇ। ਸਰ, ਮਨੀਸ਼ ਤਿਵਾੜੀ ਦੇ ਅਗੇਂਸਟ ਤੁਸੀਂ ਚੋਣ ਲੜੀ ਸੀ, ਅੱਜ ਮਨੀਸ਼ ਤਿਵਾੜੀ ਜੀ ਬਾਰੇ ਕੀ ਕਹੋਗੇ, ਕਿਉਂਕਿ ਕਿਸ ਤਰੀਕੇ ਦੇ ਹਾਲਾਤ ਚੱਲ ਰਹੇ ਨੇ ਚੰਡੀਗੜ੍ਹ ਦੇ ਵਿੱਚ MP ਬਤੌਰ?
ਦੇਖੋ, ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਲੱਗ ਰਿਹਾ ਕਿ ਕੋਈ ਮੈਂਬਰ ਪਾਰਲੀਮੈਂਟ ਹੈ ਹੀ ਨਹੀਂ ਹੈ। ਔਰ ਜਿਹੜਾ ਸਾਡਾ ਭਰਾ ਜਿਹੜਾ ਇੱਥੋਂ ਜਿੱਤ ਕੇ ਗਿਆ ਹੈ, ਇੱਕ ਤੇ ਉਹ ਸਿਰਫ ਦਿੱਲੀ ਤੱਕ ਮਹਦੂਦ ਰਹਿ ਗਏ। ਕਦੀ ਕਦੀ ਇੱਥੇ ਜਿਹੜਾ ਹੈਗਾ ਹੈ, ਉਹਨਾਂ ਨੂੰ ਵੀਕਐਂਡ ਦੇ ਉੱਤੇ ਇੱਥੇ ਦੇਖਣ ਨੂੰ ਮਿਲਦੇ ਆ। ਉਹਨਾਂ ਦਾ ਪਰਿਵਾਰ ਵੀ ਉੱਥੇ ਹੈ, ਉਹਨਾਂ ਦਾ ਰਹਿਣਾ ਸਹਿਣਾ ਵੀ ਉੱਥੇ ਹੈ। ਤੇ ਇੱਥੋਂ ਦੇ ਲੋਕ ਜਿਹੜੇ ਆ, ਉਹ ਠੱਗੇ ਜਿਹੇ ਮਹਿਸੂਸ ਕਰਦੇ ਨੇ ਕਿ ਵੀ ਸਾਡੇ ਵਾਸਤੇ ਜਿਹੜਾ ਬੰਦੇ ਨੇ ਵੋਟਾਂ ਲੈ ਕੇ ਗਿਆ ਤੇ ਉਹ ਜਾ ਕੇ ਉੱਥੇ ਇੱਕ ਸਵਾਲ ਪਾ ਦਿੰਦੇ ਆ, ਲੇਕਿਨ ਤੁਹਾਨੂੰ ਬੈਠ ਕੇ, ਅਫਸਰਾਂ ਦੇ ਕੋਲ ਬੈਠ ਕੇ ਉਹਨਾਂ ਤੋਂ ਕੰਮ ਕਰਾਉਣਾ ਪੈਂਦਾ। ਐਂਡ ਆਫ the ਡੇ ਉਹ ਇਹ ਪ੍ਰੂਵ ਕਰਨਾ ਚਾਹੁੰਦੇ, ਦੇਖੋ ਜੀ, ਮੈਂ ਸਵਾਲ ਪੁੱਛ ਲਿੱਤਾ, ਇਹ ਸਵਾਲ ਦਾ ਜਵਾਬ ਨਹੀਂ ਆਇਆ। ਜਾਲਾ ਆਇਆ, ਉਹਨਾਂ ਨੇ ਕਿਹਾ ਜੀ ਇਹ ਕੰਮ ਨਹੀਂ ਹੋ ਸਕਦਾ, ਮੇਰੀ ਡਿਊਟੀ ਖਤਮ ਹੋ ਗਈ। ਲੇਕਿਨ ਜਨਤਾ ਤੇ ਸਵਾਲ ਪੁੱਛਦੀ ਹੈ ਜੀ, ਤੁਹਾਨੂੰ ਅਸੀਂ ਗੱਡੀ ਦੀ ਚਾਬੀ ਫੜਾਈ ਹੈ, ਹੁਣ ਗੱਡੀ ਚਲਾ ਕੇ ਡੈਸਟੀਨੇਸ਼ਨ ਤੱਕ ਪਹੁੰਚਾਉਣਾ ਤੁਹਾਡਾ ਕੰਮ ਹੈ। ਹੁਣ ਤੁਹਾਡੇ ਰਸਤੇ ਦੇ ਟੋਏ ਜਿਹੜੇ ਹੈਗੇ ਆ, ਉਹ ਗਿਣਾ ਗਿਣਾ ਕੇ ਤੁਸੀਂ ਇਹ ਦੱਸੀ ਜਾਓ, ਇਹਦਾ ਤੇ ਕੋਈ ਫਾਇਦਾ ਨਹੀਂ ਹੈ।
ਪਛਤਾ ਰਹੀ ਕੀ ਲੱਗਦਾ ਚੰਡੀਗੜ੍ਹ ਦੀ ਜਨਤਾ ਉਹਨਾਂ ਨੂੰ ਬਣਾ ਕੇ?
ਹਾਂਜੀ?
ਪਛਤਾ ਰਹੀ ਹੈ ਚੰਡੀਗੜ੍ਹ ਦੀ ਜਨਤਾ, ਕੀ ਲੱਗਦਾ?
ਇਹ ਤੇ ਜਨਤਾ ਨੂੰ ਤੁਸੀਂ ਪੁੱਛੋ, ਮੈਂ ਤੇ ਤੁਹਾਨੂੰ।
ਭਾਜਪਾ ਕਿਵੇਂ ਹੁਣ ਲਗਾਤਾਰ ਅੱਗੇ ਵਧ ਰਹੀ ਹੈ ਪੰਜਾਬ ਦੇ, 2027 ਦੀ ਕਿਸ ਤਰੀਕੇ ਦੀ ਤਿਆਰੀ ਚੱਲ ਰਹੀ ਹੈ ਜੀ?
ਮੈਨੂੰ ਲੱਗਦਾ 2027 ਚ ਭਾਜਪਾ ਆਪਣੀ ਸਰਕਾਰ ਜਿਹੜੀ ਹੈਗੀ ਹੈ, ਆਪਣੇ ਅੱਡ ਤੌਰ ਦੇ ਉੱਤੇ ਬਣਾਏਗੀ।
ਲੈਂਡ ਪੂਲਿੰਗ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਤੁਸੀਂ ਦੇਖੀ ਹੋਣੀ ਸਪੀਚ, ਕਿ ਉਹ ਕਹਿੰਦੇ ਕਿਸਾਨਾਂ ਦੇ ਹੱਕ 'ਚ ਅਸੀਂ।
ਦੇਖੋ, ਕਿਸਾਨਾਂ ਦੇ ਨਾਲ ਅਸੀਂ, ਸਾਡੀ ਪਾਰਟੀ ਹਮੇਸ਼ਾ ਉਹਨਾਂ ਦੇ ਨਾਲ ਖੜੀ ਰਹੀ। ਜਿਸ ਤਰ੍ਹਾਂ ਦੀ ਜਿਹੜੀ ਹੈਗੀ ਹੈ, ਜਿਹੜੀ ਨੈਗੋਸੀਏਸ਼ਨਸ ਜਿਹੜੀਆਂ ਅਮਰੀਕਾ ਦੇ ਨਾਲ ਚੱਲ ਰਹੀਆਂ ਸੀਗੀਆਂ, ਉਹਦੀ ਸਾਰੀ ਜਿਹੜੀ ਡਿਟੇਲ ਬਾਹਰ ਆਈ ਨਹੀਂ ਕਿ ਜਿਹੜਾ ਉਹ ਚਾਹੁੰਦੇ ਸੀਗੇ ਕਿ ਐਗਰੀਕਲਚਰ ਸੈਕਟਰ ਦੇ ਵਿੱਚ ਸਾਨੂੰ ਜਿਹੜਾ ਹੈ ਸਿੱਧਾ ਹੱਥ ਦਿੱਤਾ ਜਾਵੇ। ਤੇ ਸਾਡੀ ਸਰਕਾਰ ਜਿਹੜੀ ਆ, ਉਹਦੇ ਲਈ ਉਹਨਾਂ ਦੀ ਉਹ ਸਹਿਮਤੀ ਨਹੀਂ ਸੀਗੀ, ਜਿਹਦੇ ਕਰਕੇ ਉਹ ਥੋੜਾ ਜਿਹਾ ਸਾਡਾ ਜਿਹੜਾ ਹੈਗਾ ਉਹਦੇ ਵਾਸਤੇ ਹਾਲੇ ਡਿਸਕਸ਼ਨ ਜਾਰੀ ਹੈਗੀ ਹੈ। ਲੇਕਿਨ ਜਿਹੜਾ ਪਹਿਲੇ ਜਿਹੜਾ ਇੱਥੇ ਜਿਸ ਢੰਗ ਦੇ ਨਾਲ ਲੈਂਡ ਐਕਟ ਆਏ ਸੀਗੇ, ਉਹਦੇ ਬਾਰੇ ਜਿਸ ਤਰ੍ਹਾਂ ਜਨਤਾ ਦੀ ਥੋੜੀ ਉਹਨਾਂ ਉਸ ਐਕਟ ਦੇ ਬਾਰੇ ਜਨਤਾ ਦਾ ਜੋ ਵਿਖਾਨ ਆਇਆ, ਲੋਕਾਂ ਨੇ ਜੋ ਕਿਹਾ, ਸਾਡੀ ਪਾਰਟੀ ਨੇ ਉਸ ਤੋਂ ਬਾਅਦ ਜਿਹੜਾ ਹੈਗਾ ਵਾ ਉਹਨੂੰ ਪਾਸੇ ਕਰਕੇ ਰੱਖ ਦਿੱਤਾ ਕਿ ਬਈ ਠੀਕ ਹੈ, ਜੇ ਜਨਤਾ ਨਹੀਂ, ਅਸੀਂ ਸ਼ਾਇਦ ਅਸੀਂ ਉਹਨਾਂ ਨੂੰ ਸਮਝਾਉਣ ਵਾਸਤੇ ਅਸੀਂ ਪੂਰੀ ਤਰ੍ਹਾਂ ਸਮਝਾ ਨਹੀਂ ਪਾਏ। ਹੁਣ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਤੇ ਜਨਤਾ ਦੀ ਲੈਂਡ ਨੂੰ ਹੀ ਆਪਣੀ ਜੇਬ 'ਚ ਪਾਉਣ ਦਾ ਲਿਆਂਦਾ। ਕੇਜਰੀਵਾਲ ਜੀ ਜਿਸ ਚੀਜ਼ਾਂ ਕਰਕੇ ਦਿੱਲੀ ਤੋਂ ਜਿਨ੍ਹਾਂ ਦੀ ਛੁੱਟੀ ਹੋਈ ਹੈ, ਹੁਣ ਅੱਜ ਉਹ ਇੱਥੇ ਆ ਕੇ ਉਹ ਇੱਥੋਂ ਮਾਨ ਦੀ ਛੁੱਟੀ ਕਰਾ ਰਹੇ ਨੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਸੰਜੇ ਟੰਡਨ ਜੀ, ਜਿਨ੍ਹਾਂ ਵੱਲੋਂ ਆਪਣੇ ਬਿਆਨ ਦਿੱਤੇ ਗਏ ਨੇ ਮਨੀਸ਼ ਤਿਵਾੜੀ ਬਾਰੇ ਵੀ ਕਿ ਲੋਕ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ ਚੰਡੀਗੜ੍ਹ ਦੇ। ਦੂਜੇ ਪਾਸੇ ਲੈਂਡ ਪੂਲਿੰਗ ਨੂੰ ਲੈ ਕੇ ਵੀ ਇਹਨਾਂ ਵੱਲੋਂ ਕਿਹਾ ਗਿਆ ਕਿ ਕੇਜਰੀਵਾਲ ਜੋ ਕਿ ਦਿੱਲੀ ਤੋਂ ਹਾਰ ਕੇ ਇਸ ਜਗ੍ਹਾ ਪੰਜਾਬ ਦੇ ਵਿੱਚ ਆਏ ਨੇ, ਤਾਂ ਹੁਣ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਨ ਨੂੰ ਫਿਰ ਰਹੇ ਨੇ। ਥੋੜੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ ਤੇ।